ਨੰ ਮੇਰਾ ਨਾਮ ਪਰਵਿੰਦਰ ਸਿੰਘ ਹੈ ਜੀ ਤੁਹਾਨੂੰ ਤੁਸੀਂ ਧੰਨਵਾਦ ਹੋ ਗਿਆ ਜੀ ਚੋਰੀ ਦੀ ਜਿਵੇਂ ਅੱਜ ਕੱਲ ਪਤਾ ਹੀ ਹੈ ਕਿ 10 ਕਰੋੜ ਦਾ ਇਨਾਮ ਕੱਢਿਆ ਪੰਜਾਬ ਸਰਕਾਰ ਆ ਗਿਆ ਉਹਦਾ ਲੋਕਾਂ 'ਚ क्रेज ਬਹੁਤ ਹੈ ਦੁਕਾਨ ਦੇ ਕਾਫੀ ਰਾਸ਼ੀ ਸੀਗਾ ਉਸੇ ਦੌਰਾਨ ਇੱਕ ਚੋਰ ਆਇਆ ਲੋਈ ਜੂਨੇ ਪਾਈ ਹੋਈ ਸੀ ਤੇ ਪਤਾ ਹੀ ਨਹੀਂ ਲੱਗਾ ਕਿ ਟਿਕਟ ਵੇਖਦੇ ਵੇਖਦੇ ਆਪਣੀ ਲੋਈ ਦੇ ਵਿੱਚ ਹੀ ਪਾ ਕੇ ਲੈ ਗਿਆ ਹਾਂ ਜੀ ਕੀ ਇਹ ਸੀਗੀ ਪੰਜਾਬ ਸਰਕਾਰ ਦੀ 200 ਰੁਪਏ ਵਾਲੀ ਟਿਕਟ ਤੇ 100 ਰੁਪਏ ਵਾਲੀ ਟਿਕਟ ਟੋਟਲ ਕਾਫੀ ਟਿਕਟਸ ਲੈ ਗਏ 20 25 ਕੋਈ ਆਦਾ ਨੁਕਸਾਨ ਹੋ ਗਿਆ ਜੀ ਸਾਡਾ ਹਾਂਜੀ ਪਤਾ ਲੱਗ ਗਿਆ ਟ੍ਰੇਸ ਕਰ ਲਿੱਤਾ ਕਿ ਇਹ ਬੰਦਾ ਗੁਰੂ ਹਰ ਸਾਹਿਬ ਦਾ ਹੈਗਾ ਕੋਈ ਲੱਖੋ ਕੇ ਕਰਕੇ ਪਿੰਡ ਹੈਗਾ ਜੀ ਲੱਖੋ ਕੇ ਬੈਰਾਮ ਕਰਕੇ ਪਿੰਡ ਹੈਗਾ ਉੱਥੋਂ ਦਾ ਬੰਦਾ ਹੈਗਾ ਜੀ ਹਾਂਜੀ ਬੰਦਾ ਘਰੋਂ ਫਰਾਰ ਹੈ ਘਰ ਉਹਦੇ ਗਏ ਸੀ ਘਰ ਦੇ ਮਿਲੇ ਨੇ ਘਰ ਦੇ ਨੂੰ ਦੱਸ ਦਿੱਤਾ ਕਿ ਤੁਹਾਡੇ ਘਰ ਦਾ ਇੱਕ ਸ਼ਖਸ ਹੈ ਜਿਨੇ ਇਹ ਹਰਕਤ ਕੀਤੀ ਹੈ ਦੁਕਾਨ ਤੋਂ ਦਿਨ ਦੇ ਹਾਰੇ ਟਿਕਟਾਂ ਚੱਕ ਕੇ ਲੈ ਗਿਆ ਬਹੁਤ ਹੀ ਸ਼ਰਮ ਵਾਲੀ ਗੱਲ ਹੈ ਹਾਂਜੀ ਸਭ ਕੁਝ ਕਰ ਦਿੱਤਾ ਗਿਆ ਜੀ ਬੰਦਾ ਘਰੋਂ ਹੀ ਘਰੋਂ ਹੀ ਫਰਾਰ ਹੋ ਗਿਆ ਹੋਇਆ ਹਾਂਜੀ ਮੰਗ ਕਰ ਰਹੀ ਮੰਗਿਆ ਕਿ ਬੰਦਾ ਪੈਸੇ ਵਾਪਸ ਕਰਕੇ ਜਾਏ ਕਿਉਂਕਿ 200 ਰੁਪਏ ਦੀ ਟਿਕਟ ਐਨੀ ਸਾਹਵਦ ਨਸੀਨੀ ਮੈਂਦ ਕਰਦਾਂ ਕੋਈ ਆ ਕੇ ਟਿਕਟਾਂ ਚਾਕੇ ਲੈ ਜਾਏ ਬਹੁਤ ਹੀ ਬੇਸ਼ਰਮੀ ਵਾਲੀ ਗੱਲ ਹੈ ਬੰਦੇ ਵਾਸਤੇ ਵੀ ਸਾਰੇ ਅਸੀਂ ਇੱਥੇ ਮਿਹਨਤ ਕਰ ਰਹੇ ਹਾਂ ਜੀ ਠੰਡ ਦੇ ਵਿੱਚ ਤੂੰ ਆ ਕੇ ਟਿਕਟਾਂ ਚਾਕੇ ਲੈ ਗਿਆ 20 ਬੱਜੀ ਦਾ ਨੁਕਸਾਨ ਹੋ ਗਿਆ ਜੀ ਸਾਡਾ ਉਹ ਨੰਬਰ ਨਿਕਲ ਹੀ ਸਕਦੇ ਆ ਨੰਬਰ ਹਾਂਜੀ ਉਹ ਤਾਂ ਉਹਨੇ ਡਰਾਅ ਕਰਕੇ ਰਾਸ਼ੀ ਬਹੁਤ ਹੈ ਸਾਡੇ ਕੋਲ ਟਾਈਮ ਨਹੀਂ ਹੈਗਾ ਨੰਬਰ ਅਸੀਂ ਵੈਸੇ ਨੋਟ ਕਰਦੇ ਆ ਤੇ ਸਾਨੂੰ پتہ ਬਿਲ ਕਿਹੜਾ ਕੱਟਿਆ ਗਿਆ ਹੈ ਨੰਬਰ ਸਾਨੂੰ ਪਤਾ ਲੱਗ ਜਾਣਗੇ ਜੀ ਬਟ ਟਾਈਮ ਲੱਗੇਗਾ ਨੰਬਰ ਕੱਟਣ ਦੇ ਨਾ ਹਾਂਜੀ ਅਜੇ ਬ੍ਰਹਮਤ ਨਹੀਂ ਹੋਇਆ ਏ ਟਿਕਣਾ ਹਾਂਜੀ